ਮਾਮਲਾ ਹਲਕਾ ਮਜੀਠਾ ਦੇ ਪਿੰਡ ਸਿਆਲਕਾ ਦਾ ਹੈ, ਜਿੱਥੋਂ ਦੇ ਮੌਜੂਦਾ ਸਰਪੰਚ ਤਜਿੰਦਰਪਾਲ ਕੌਰ ਵੱਲੋਂ ਸਮੂਹ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੰਚਾਇਤ ਵੱਲੋਂ ਜਦੋਂ ਵੀ ਕੋਈ ਨਵਾਂ ਕੰਮ ਸ਼ੁਰੂ ਕੀਤਾ ਜਾਂਦਾ ਹੈ ਤਾਂ ਪਿੰਡ ਦੇ ਹੀ ਰਹਿਣ ਵਾਲੇ ਆਪ ਆਗੂ ਤਰਸੇਮ ਸਿੰਘ ਸਿਆਲਕਾ ਵੱਲੋਂ ਬੰਦ ਕਰਵਾ ਦਿੱਤਾ ਜਾਂਦਾ ਹੈ। ਇਸ ਸੰਬੰਧੀ ਜਦੋਂ ਆਪ ਆਗੂ ਤਰਸੇਮ ਸਿੰਘ ਸਿਆਲਕਾ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਕਿਹਾ ਕਿ ਉਹਨਾਂ ਵੱਲੋਂ ਸਰਕਾਰੀ ਕੰਮ ਵਿੱਚ ਕੋਈ ਵਿਘਨ ਨਹੀਂ ਪਾਇਆ ਗਿਆ।
ਸਰ, ਇਹ ਨਾ ਜਦੋਂ ਵੀ ਅਸੀਂ ਕੰਮ ਕਰਵਾਉਂਦੇ ਆ ਨਾ, ਸਾਨੂੰ ਪੰਜਾਬ ਸਰਕਾਰ ਦੀਆਂ ਧਮਕੀਆਂ ਦੇ ਕੇ ਤੇ ਰਖਵਾਇਆ ਜਾਂਦਾ ਵਾ। ਇਹ ਰਖਵਾਉਂਦੇ ਆ ਤਰਸੇਮ ਸਿੰਘ ਸਿਆਲਕਾ ਤੇ ਆਂਗਣਵਾੜੀ ਵਰਕਰ ਤਜਿੰਦਰ ਕੌਰ ਮੈਡਮ। ਅਸੀਂ ਬਾਈ ਤਰੀਕ ਨੂੰ ਉੱਥੇ ਪੰਚਾਇਤ ਨੇ ਨਲਕੇ ਮਨਜ਼ੂਰ ਕੀਤੇ ਆ, ਬੀਡੀਪੀਓ ਸਾਹਿਬ ਨੇ ਕਿਹਾ ਛੇ ਨਲਕੇ ਅਸੀਂ ਮਨਜ਼ੂਰ ਕੀਤੇ ਆ।
ਸਾਡੀ ਦਰਅਸਲ ਵਿੱਚ ਪੰਚਾਇਤ ਨਵੀਂ ਨਵੀਂ ਬਣੀ ਆ ਤੇ ਪੁਤਲੇ ਫੂਕਣ ਦਾ ਉਹਨਾਂ ਨੂੰ ਬੜਾ ਸ਼ੌਂਕ ਆ। ਪਹਿਲਾਂ ਵੀ ਬੀਡੀਓ ਦਫ਼ਤਰ ਜਾ ਕੇ ਫੂਕ ਕੇ ਆਏ ਸੀ, ਅੱਜ ਵੀ ਫੂਕਿਆ। ਮੈਂ ਇਸ ਗੱਲ ਦੀ ਨਿੰਦਿਆ ਤਾਂ ਨਹੀਂ ਕਰਦਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀ ਜੇ ਕੋਈ ਗਲਤ ਕੰਮ ਆ ਤੇ ਜ਼ਰੂਰ ਕਰਨ ਨੂੰ ਵਿਰੋਧੀ ਧਿਰ ਉਹਨਾਂ ਦਾ ਰਾਈਟ ਬਣਦਾ ਹੈ।
ਉਹਨਾਂ ਦਾ ਕੋਈ ਹੈ ਤੇ ਕੋਈ ਝਗੜਾ ਨਹੀਂ ਕੋਈ ਵੀ ਇਹੋ ਜਿਹਾ ਹੈਗਾ, ਨਾ ਕੋਈ ਝਗੜੇ ਵਾਲੀ ਗੱਲ ਆ। ਇਹ ਨਲਕੇ ਸੀ ਜਿਹੜੇ ਲੱਗਣੇ ਸੀ ਚਾਰ ਜਿਹ 'ਚੋਂ ਦੋ ਜਿਹੜੇ ਆ ਆਪਣੇ ਐਸਸੀ, ਇੱਕ ਐਸਸੀ ਲੱਗ ਗਿਆ ਵਾ ਸ਼ਮਸ਼ਾਨ ਘਾਟ 'ਚ, ਇੱਕ ਜਨਰਲ 'ਚ ਲੱਗਾ।
ਜੀ,
ਇੱਕ ਗੁਰਦੁਆਰਾ ਜਨਰਲ ਦੇ ਵਿੱਚ ਅ, ਲਾਤਾ ਵਾ, ਇੱਕ ਐਸਸੀ ਦੇ ਲੱਗਣਾ ਸੀ। ਉਹ ਜਿਹੜਾ ਐਸਸੀ ਵਾਲੀ ਜਗ੍ਹਾ ਵਾ, ਉਹਦਾ ਜਿਹੜਾ ਨਲਕੇ ਦਾ ਉਹ ਆਇਆ ਸੀ ਸਮਾਨ, ਉਹ ਅਜੇ ਉਹਨਾਂ ਦਾ ਮਤਲਬ ਇੱਕ ਦੋ ਦਿਨ ਦੇ ਵਿੱਚ ਜਿਹੜਾ ਵਾ ਹੋ ਜਾਣਾ ਵਾ, ਉਹ ਨਹੀਂ ਲੱਗਾ, ਉਹ ਲੱਗ ਜਾਊਗਾ।